Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦੀਪਕ ਮੈਡੀਕਲ ਹਾਲ ਕਾਹਨੂੰਵਾਨ ਚੌਂਕ ਵਿਖੇ ਅੱਜ ਭਗਵਾਨ ਸ਼ਿਵ ਸ਼ੰਕਰ ਅਤੇ ਮਾਤਾ ਪਾਰਵਤੀ ਦੀ ਅਰਾਧਨਾ ਦੇ ਸਦਕਾ ਅੱਜ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ, ਜਿਸ ਵਿੱਚ ਆਲੇ ਦੁਆਲੇ ਦੇ ਦੁਕਾਨਦਾਰ ਔਰ ਹੋਰ ਆਉਂਦੇ ਜਾਂਦੇ ਰਾਹੀ ਸ਼ਾਮਿਲ ਹੋਏ। ਇਸ ਲੰਗਰ ਵਿੱਚ ਜਿੱਥੇ ਦਾਲ ਚਾਵਲ, ਫਰੂਟ ਦਾ ਲੰਗਰ ਔਰ ਦੁੱਧ ਦਾ ਲੰਗਰ ਔਰ ਜਲੇਬੀਆਂ ਦਾ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਿਹਾ। ਇਹ ਲੰਗਰ ਜਿਹੜਾ ਦੀਪਕ ਮੈਡੀਕਲ ਹਾਲ ਵੱਲੋਂ ਕਈ ਵਰ੍ਹਿਆਂ ਤੋਂ ਚੱਲ ਰਿਹਾ ਹੈ, ਜਿਸ ਵਿੱਚ ਉਹਨਾਂ ਦਾ ਪਰਿਵਾਰ ਵੀ ਸ਼ਾਮਿਲ ਹੁੰਦਾ ਹੈ ਔਰ ਉਹਨਾਂ ਦੇ ਦੋਸਤ ਸੱਜਣ ਵੀ ਸ਼ਾਮਿਲ ਹੁੰਦੇ ਨੇ। ਇਹ ਲੰਗਰ ਦੀ ਪ੍ਰਥਾ ਦੀਪਕ ਸ਼ਰਮਾ ਜੀ ਦੇ ਪਿਤਾ ਜੀ ਨੇ ਚਲਾਈ ਸੀ, ਜਿਸ ਨੂੰ ਪਿਛਲੇ 30 ਤੋਂ 40 ਵਰ੍ਹਿਆਂ ਤੋਂ ਹੁਣ ਦੀਪਕ ਸ਼ਰਮਾ ਜੀ ਚਲਾ ਰਹੇ ਹਨ। ਗੁਰਦਾਸਪੁਰ ਤੋਂ ਰਜੀਵ ਵਾਫਾ ਦੀ ਰਿਪੋਰਟ।
ਸਾਰੀ ਜਿਹੜੀ ਗੁਰਦਾਸਪੁਰ ਦੀ ਹੈਗੀ ਹੈ ਪਬਲਿਕ, ਉਹਨੂੰ ਮੇਰਾ ਰਾਮ ਰਾਮ। ਠੀਕ ਹੈ ਜੀ। ਤੇ ਭੰਡਾਰਾ ਮੇਰਾ ਨਹੀਂ ਹੈਗਾ, ਇਹ ਭੰਡਾਰਾ ਹੈਗਾ ਸ਼ੰਕਰ ਭਗਵਾਨ ਜੀ ਦਾ ਹੀ। ਤੇ ਭਾਜੀ, ਮੈਨੂੰ ਇਹ ਵੀ ਨਹੀਂ ਪਤਾ ਕਿੰਨਵਾਂ ਵਾ, ਕਿੰਨੇ ਪੈਸੇ ਲੱਗਦੇ ਨੇ, ਕੀ ਹਿਸਾਬ ਕਿਤਾਬ ਵਾ। ਮੈਂ ਅੱਜ ਤੱਕ ਇਹ ਕਦੀ ਦੇਖਿਆ ਹੀ ਨਹੀਂ, ਨਾ ਕਦੀ ਸੁਣਿਆ ਵਾ, ਤੇ ਨਾ ਕਦੀ। ਜਦੋਂ ਦਾ ਮੈਂ ਮੇਰੀ ਹੋਸ਼ ਸੰਭਾਲੀ ਤੇ ਮੈਂ ਉਦੋਂ ਦਾ ਭੰਡਾਰਾ ਲਾ ਰਿਹਾ ਵਾਂ। ਤੇ ਭੋਲੇਨਾਥ ਦੀ ਇੰਨੀ ਕਿਰਪਾ ਵਾ, ਸਵੇਰੇ ਪਹਿਲੇ ਉੱਠ ਕੇ 4 ਵਜੇ ਮੈਂ ਕਾਠਗੜ੍ਹ ਗਿਆ ਵਾਂ, ਕਾਠਗੜ੍ਹੋਂ ਜਲ ਲਿਆ ਕੇ ਇੱਥੇ, ਉੱਥੋਂ ਜਲ ਫੁੱਲ ਲਿਆ ਕੇ ਪ੍ਰਭੂ ਦੇ ਅਰਪਿਤ ਕੀਤੇ ਨੇ। ਜਿੰਨਾ ਪ੍ਰਸ਼ਾਦ ਬਣੇਦਾ ਸੀ, ਉਹ ਸਾਰਾ ਜਲ ਉੱਥੇ ਅਰਪਿਤ ਕੀਤਾ ਵਾ। ਮਤਲਬ ਪੰਡਤ ਜੀ ਆ ਕੇ ਪੂਜਾ ਪਾਜਾ ਕਰਕੇ, ਉਹਨਾਂ ਨੇ ਪੂਜਾ ਕਰਕੇ ਉਸ ਤੋਂ ਬਾਅਦ ਸਾਰਾ ਜਲ ਜਿੰਨਾ ਪ੍ਰਸ਼ਾਦ ਬਣੇਦਾ ਸੀ, ਸਾਰੇ ਵਿੱਚ ਜਲ ਪਾ ਕੇ ਫਿਰ ਜਿਹੜੀ ਵੀ ਪਬਲਿਕ ਹੈਗੀ ਆ, ਇਹਨੂੰ ਪਰੋਸਿਆ ਗਿਆ ਵਾ। ਠੀਕ ਹੈ ਜੀ। ਇੱਕ ਗੱਲ ਹੈ, ਮੈਂ ਤੇ ਇਹ ਕਰਨਾ ਵਾ ਵੀ ਜਿੰਨੀ ਕੁ ਮੈਂ ਮੇਰਾ ਮਰਦੇ ਦਮ ਤੱਕ, ਜਿੰਨੀ ਤੱਕ ਭਗਵਾਨ ਮੇਰੇ ਸਵਾਸ ਹੈਗੇ ਨੇ, ਜਿੰਨੇ ਤੱਕ ਮੇਰੇ, ਓਨਾ ਤੱਕ ਹੀ ਮੈਂ ਭੰਡਾਰਾ ਲਾਵਾਂਗਾ ਤੇ ਲਾਂਦਾ ਰਹਾਂਗਾ। ਇੱਕ ਗੱਲ ਹੋਰ ਹੈ, ਮੈਨੂੰ ਪਰਮਾਤਮਾ ਦਿੰਦਾ ਵਾ, ਮੈਂ ਕਿਸੇ ਕੋਲ ਇੱਕ 5 ਪੈਸੇ ਦੀ ਉਗਰਾਹੀ ਵੀ ਨਹੀਂ ਲੈਂਦਾ। ਠੀਕ ਹੈ ਜੀ। ਇਹ ਮੇਰੇ ਤੇ ਮੈਨੂੰ ਸਾਰਾ ਪੁਲਿਸ ਪ੍ਰਸ਼ਾਸਨ ਦਾ ਵੀ ਬੜਾ ਮੈਨੂੰ ਸਹਿਯੋਗ ਹੈ, ਮਤਲਬ ਡਿਪਟੀ ਸਾਹਿਬ ਦਾ ਵੀ ਬੜਾ ਮੈਨੂੰ ਸਹਿਯੋਗ ਹੈ। ਜਿੰਨੇ ਵੀ ਸ਼ਹਿਰ ਦੇ ਪਤਵੰਤੇ ਹੈਗੇ ਨੇ, ਜਾਂ ਰੰਜੂ ਹੈ, ਜਾਂ ਕੋਈ ਹੈ, ਜਾਂ ਪਾੜਾ ਸਾਹਿਬ ਨੇ, ਜਾਂ ਕੋਈ ਵੀ ਹੈਗੇ ਮੇਰੇ ਸੱਜਣ ਨੇ, ਇਹਨਾਂ ਦਾ ਵੀ ਪਰਮਾਤਮਾ ਉਹਨਾਂ ਦਾ ਭਲਾ ਕਰੇ ਤੇ ਇਦਾਂ ਹੀ ਲੰਗਰ ਚੱਲਦਾ ਰਹੇ। ਤੇ ਬਸ ਇਹੋ ਹੀ।
ਦੀਪਕ ਜੀ, ਇਹ
1990 ਦਾ ਸਟੋਰ ਪਾ ਲਿਆ ਸੀ, 2-3 ਸਾਲ ਬੰਦ ਰਿਹਾ। 95 ਦੇ ਵਿੱਚ, 1995 ਦੇ ਵਿੱਚ ਮੈਂ ਸ਼ੁਰੂ ਕਰਤਾ ਸੀ ਇੱਥੇ ਸਟੋਰ, ਤੇ ਉਸ ਤੋਂ ਬਾਅਦ ਹੀ ਨਾਲ ਹੀ ਲੰਗਰ ਲੱਗਦਾ ਰਿਹਾ ਵਾ। ਬਸ ਅੱਜ ਤੱਕ ਲੱਗਣ ਹੀ ਡਿਆ ਵਾ। ਪਰ ਪ੍ਰਭੂ ਦੀ ਕਿਰਪਾ ਵਾ, ਮੇਰਾ ਨਹੀਂ ਇੰਨਾ ਹੈਗਾ ਵੀ ਮੈਂ ਲਾ ਸਕਾਂ, ਪਰ ਪ੍ਰਭੂ ਦੀ ਸ਼ਕਤੀ ਆ ਜਾਂਦੀ ਹੈ, ਫੇਰ ਮੈਂ ਲਗਾਨਾ ਵਾ। ਰਾਤ ਤੱਕ ਜੀ ਇੱਥੇ ਮਤਲਬ ਕਿ 8:30, 9 ਵਜੇ ਤੱਕ ਪ੍ਰੋਗਰਾਮ ਰਹਿੰਦਾ ਸਰ।
ਠੀਕ ਹੈ।
ਠੀਕ ਹੈ ਜੀ। ਇਹ ਪ੍ਰਚਾਰ ਜਦੋਂ ਲੰਗਰ ਵਾਰੀ-ਵਾਰੀ ਜਿਹੜਾ ਵਰਤਾਉਂਦਾ ਵਾ, ਉਸ ਤੋਂ ਬਾਅਦ ਆਪਣੇ ਪਰਿਵਾਰ ਨਾਲ ਅਸੀਂ ਮਾੜਾ ਮੋਟਾ ਕਰੀਦਾ, ਮਤਲਬ ਜੋ ਵੀ ਹੈਗਾ ਵਾ, ਆਪਣੇ ਪਰਿਵਾਰ ਨਾਲ ਮਿਲ ਕੇ ਗਾਣਾ ਵਜਾਣਾ ਪ੍ਰਭੂ ਦਾ ਕਰੀਦਾ, ਤੇ ਉਹਦੇ ਕਰਕੇ ਹੀ ਸਾਨੂੰ ਉਹ ਲੋਕੀ ਜਦੋਂ ਵੇਖਦੇ ਆ, ਉਹ ਪਿਆਰ ਮਿਲਦਾ ਸਾਰੇ ਗੁਰਦਾਸਪੁਰ ਦਾ, ਬਾਹਰ ਦੇ ਦਾ। ਹਰ ਹਰ ਮਹਾਦੇਵ, ਭੋਲੇਨਾਥ, ਬਸ ਉਹਦੀ ਕਿਰਪਾ।
12-15 ਸਾਲ ਹੋ ਗਏ ਸਾਨੂੰ ਕਰਦੇ। ਭੋਲੇ ਬਾਬੇ ਦੀ ਬੜੀ ਕਿਰਪਾ ਸਾਡੇ ਤੇ। ਚਲੋ, ਉਹਨਾਂ ਦੇ ਆਸ਼ੀਰਵਾਦ ਨਾਲ ਭੰਡਾਰਾ 10-12 ਸਾਲ ਹੋ ਗਿਆ ਚੱਲਦੇ ਸਾਡਾ। ਅਸੀਂ ਨਹੀਂ ਦਿੰਦੇ, ਸਾਡੇ ਉਹ ਬੈਠੇ ਹੋਏ ਆ ਪਿਤਾ ਜੀ, ਭੋਲੇ ਸ਼ੰਕਰ ਬੈਠੇ ਹੋਏ ਆ, ਉਹਨਾਂ ਨੇ ਦੇਣਾ ਹੈ, ਮਾਤਾ ਪਾਰਵਤੀ ਉਹਨਾਂ ਦੀ। ਮਾਤਾ ਕਰਦੇ ਪਏ ਆ, ਮੇਰੇ ਹਸਬੈਂਡ ਦੀਪਕ ਸ਼ਰਮਾ ਜੀ, ਮੇਰੀ ਫੈਮਿਲੀ ਸਾਰੀ, ਸਾਡੀ ਖਿਚੜੀਆ ਖਾਨਦਾਨ ਦੇ ਜਿੰਨੇ ਵੀ ਸਾਰੀ ਫੈਮਿਲੀ, ਉਹਨਾਂ ਦਾ ਆਸ਼ੀਰਵਾਦ ਚੱਲਦਾ ਪਿਆ ਆ। ਉਹ 10-15 ਸਾਲ ਹੋ ਗਏ ਸਾਡੇ ਭੰਡਾਰਾ ਚੱਲਦੇ ਸ਼ਿਵਾ ਦੇ ਪਿਆਰ ਨਾਲ। ਤੇ ਜੀ, ਚਲੋ, ਬੱਚੇ ਅੱਗੇ ਵੀ ਵਧਾਈ ਜਾਣ, ਚਲੋ, ਹੈ ਨਾ, ਉਹਨਾਂ ਦਾ ਆਸ਼ੀਰਵਾਦ, ਪਰਮਾਤਮਾ ਦਾ ਆਸ਼ੀਰਵਾਦ, ਸ਼ਿਵਾ ਦਾ ਆਸ਼ੀਰਵਾਦ ਸਾਡੇ ਨਾਲ ਰਵੇ ਔਰ ਇਹ ਲਗਾਤਾਰ ਭੰਡਾਰਾ ਚੱਲਦਾ ਰਵੇ। ਉਹਨਾਂ ਦੇ ਆਸ਼ੀਰਵਾਦ ਨਾਲ ਬੱਚਿਆਂ ਦੇ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਉਹਨਾਂ ਦੇ। ਸੱਚੇ ਦਰਬਾਰ ਕੀ ਹਰ ਹਰ ਮਹਾਦੇਵ, ਸਾਰਿਆਂ ਨੂੰ ਹਰ ਹਰ ਮਹਾਦੇਵ। ਚੱਲਦੇ ਪਏ ਆ, ਸ਼ਾਮ ਤੱਕ ਚੱਲਦੇ ਪਏ ਆ। ਦੇਖੋ, 9 ਵਜੇ ਤੱਕ ਚੱਲਦੇ ਆ, ਭੰਗੜੇ ਪੈਣੇ ਆ, ਨੱਚਣਾ ਟੱਪਣਾ।
ਇਹ ਖੁਦ ਵੀ ਗਾਓਗੇ?
ਥੋੜਾ, ਜ਼ਿਆਦਾ ਨਹੀਂ, ਥੋੜਾ ਗਾਉਂਗੀ।
ਠੀਕ ਹੈ।
ਤੈਨੂੰ ਸ਼ਿਵ ਜੀ ਵਿਆਹਣ ਆਏ ਨੀ ਗੌਰਾ, ਤੈਨੂੰ ਸ਼ਿਵ ਜੀ ਵਿਆਹਣ ਆਏ ਨੀ ਗੌਰਾ, ਆਏ ਨੀ ਗੌਰਾ, ਆਏ ਨੀ ਗੌਰਾ, ਤੈਨੂੰ ਸ਼ਿਵ ਜੀ ਵਿਆਹਣ ਆਏ ਨੀ ਗੌਰਾ। ਤੇਰਾ ਕੋਈ ਨਾ, ਮੁਕਟ ਕੋਈ ਨਾ, ਤੇਰਾ ਕੋਈ ਨਾ, ਮੁਕਟ ਕੋਈ ਨਾ, ਉਹਦਾ ਜਟਾ ਪਟਾ ਮਨੇ ਆਏ ਨੀ ਗੌਰਾ, ਉਹਦੇ ਜਟਾ ਪਹਿਨ ਕੇ ਆਏ ਨੀ ਗੌਰਾ, ਤੈਨੂੰ ਸ਼ਿਵ ਜੀ ਵਿਆਹਣ ਆਏ ਨੀ ਗੌਰਾ, ਤੈਨੂੰ ਸ਼ਿਵ ਜੀ ਵਿਆਹਣ ਆਏ ਨੀ ਗੌਰਾ। ਟੈਂਟ ਕੋਈ ਨਾ, ਕੋਟ ਕੋਈ ਨਾ, ਟੈਂਟ ਕੋਈ ਨਾ, ਕੋਟ ਕੋਈ ਨਾ, ਉਹਦਾ ਮ੍ਰਿਗ ਛਾਲਾ ਪਹਿਨ ਕੇ ਆਏ ਨੀ ਗੌਰਾ, ਉਹਦਾ ਮ੍ਰਿਗ ਛਾਲਾ ਪਹਿਨ ਕੇ ਆਏ ਨੀ ਗੌਰਾ।